ਸਤਿ ਸ਼੍ਰੀ ਅਕਾਲ ਜੀ, ਮੈਂ ਕੋਮਲ ਕਪੂਰ, ਤੁਸੀਂ ਦੇਖ ਰਹੇ ਹੋ ਚੈਨਲ ਪੰਜਾਬੀ। ਕੈਨੇਡੀਅਨ ਸਰਕਾਰ ਵੱਧ ਰਹੇ ਧੋਖਾਧੜੀ ਅਤੇ ਸ਼ਰਨ ਦੇ ਦਾਅਵਿਆਂ ਦੇ ਵਿਚਕਾਰ ਸਮੂਹਿਕ ਤੌਰ ਉੱਤੇ ਅਸਥਾਈ ਵੀਜ਼ਾ ਰੱਦ ਕਰਨ ਦੇ ਲਈ ਨਵੀਆਂ ਸ਼ਕਤੀਆਂ ਦੇਣ ਤੇ ਵਿਚਾਰ ਕਰ ਰਹੀ ਹੈ। ਕੈਨੇਡਾ ਭਾਰਤ ਅਤੇ ਬੰਗਲਾਦੇਸ਼ ਤੋਂ ਅਰਜ਼ੀਆਂ ਦੇ ਵਿੱਚੋਂ ਧੋਖਾਧੜੀ ਬਾਰੇ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਅਸਥਾਈ ਵੀਜ਼ਾ ਰੱਦ ਕਰਨ ਦੇ ਲਈ ਨਵੀਆਂ ਸ਼ਕਤੀਆਂ ਦਾ ਪ੍ਰਸਤਾਵ ਦੇ ਰਿਹਾ ਹੈ। ਇਹ ਕਦਮ ਬਿੱਲ C-12 ਦਾ ਹਿੱਸਾ ਮੌਜੂਦਾ ਐਮਰਜੈਂਸੀ ਟ੍ਰਿਗਰਾਂ ਦੇ ਨਾਲ-ਨਾਲ ਖਾਸ ਖੇਤਰਾਂ ਦੇ ਵਿੱਚ ਕੇਂਦਰਿਤ ਧੋਖਾਧੜੀ ਨੂੰ ਹੱਲ ਕਰਨ ਦਾ ਉਦੇਸ਼ ਰੱਖਦੀਆਂ ਨੇ। ਪ੍ਰਸਤਾਵਿਤ ਬਦਲਾਵ ਭਾਰਤ ਤੋਂ ਵਿਦਿਆਰਥੀ ਵੀਜ਼ਾ ਰੱਦ ਕਰਨ ਅਤੇ ਬਜਟ ਦੇ ਦਾਅਵਿਆਂ ਦੇ ਵਿੱਚ ਸ਼ਰਨ ਦੇ ਦਾਅਵਿਆਂ ਦੇ ਮਹੱਤਵਪੂਰਨ ਵਾਧੇ ਤੋਂ ਬਾਅਦ ਆਏ ਨੇ, ਜਿਸ ਦੇ ਨਾਲ ਯੂਨੀਵਰਸਿਟੀ ਦਾਖਲਾ ਅਤੇ ਦੁਵੱਲੇ ਸੰਬੰਧ ਪ੍ਰਭਾਵਿਤ ਹੁੰਦੇ ਨਜ਼ਰ ਆ ਰਹੇ ਨੇ।
ਦੱਸਦੀ ਇੱਕ ਨਿਊਜ਼ ਚੈਨਲ ਦੁਆਰਾ ਸਮੀਖਿਆ ਕੀਤੇ ਗਏ ਅੰਦਰੂਨੀ ਦਸਤਾਵੇਜ਼ਾਂ ਦੇ ਅਨੁਸਾਰ, ਕੈਨੇਡੀਅਨ ਸਰਕਾਰ ਭਾਰਤ ਅਤੇ ਬੰਗਲਾਦੇਸ਼ ਤੋਂ ਅਰਜ਼ੀਆਂ ਦੇ ਵਿੱਚ ਸ਼ੱਕੀ ਧੋਖਾਧੜੀ ਦੇ ਕਾਰਨ ਅਸਥਾਈ ਵੀਜ਼ਾ ਸਮੂਹਾਂ ਨੂੰ ਰੱਦ ਕਰਨ ਦੇ ਲਈ ਨਵੀਆਂ ਸ਼ਕਤੀਆਂ ਦੀ ਮੰਗ ਕਰ ਰਹੀ ਹੈ। ਇਮੀਗ੍ਰੇਸ਼ਨ ਮੰਤਰੀ ਦੇ ਦਫ਼ਤਰ ਨੂੰ ਇੱਕ ਪੇਸ਼ਕਾਰੀ ਦੇ ਵਿੱਚ ਕਿਹਾ ਗਿਆ ਹੈ ਕਿ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ, ਬਾਰਡਰ ਸਰਵਿਸਿਜ਼ ਏਜੰਸੀ ਅਤੇ ਅਣਜਾਣ ਅਮਰੀਕੀ ਭਾਈਵਾਲਾਂ ਨੇ ਧੋਖਾਧੜੀ ਵਾਲੇ ਵਿਜ਼ਟਰ ਵੀਜ਼ਾ ਅਰਜ਼ੀਆਂ ਦੀ ਪਛਾਣ ਕਰਨ ਅਤੇ ਰੱਦ ਕਰਨ ਦੇ ਲਈ ਇੱਕ ਕਾਰਜ ਸਮੂਹ ਬਣਾਇਆ ਹੈ। ਰਿਪੋਰਟ ਦੇ ਵਿੱਚ ਭਾਰਤ ਅਤੇ ਬੰਗਲਾਦੇਸ਼ ਨੂੰ ਦੇਸ਼ ਵਿਸ਼ੇਸ਼ ਚੁਣੌਤੀਆਂ ਵਜੋਂ ਦਰਸਾਇਆ ਗਿਆ ਸੀ। ਪ੍ਰਸਤਾਵਿਤ ਸ਼ਕਤੀਆਂ ਬਿੱਲ C-12 ਦੇ ਵਿੱਚ ਸ਼ਾਮਲ ਨੇ, ਜੋ ਕਿ ਬਿੱਲ C-2 ਦੇ ਪੁਰਾਣੇ ਸੰਸਕਰਣ ਤੋਂ ਪ੍ਰਾਪਤ ਇੱਕ ਨਵੇਂ ਸਰਹੱਦੀ ਨਿਯੰਤਰਣ ਢਾਂਚੇ ਦਾ ਹਿੱਸਾ ਹੈ। ਇਹ ਵਿਵਸਥਾ ਓਟਵਾ ਨੂੰ ਮਹਾਂਮਾਰੀ, ਯੁੱਧਾਂ ਜਾਂ ਫਿਰ ਖਾਸ ਦੇਸ਼ਾਂ ਦੇ ਵੀਜ਼ਾ ਧਾਰਕਾਂ ਵਰਗੇ ਅਸਧਾਰਨ ਮਾਮਲਿਆਂ ਦੇ ਵਿੱਚ ਵੀਜ਼ਾ ਦੀਆਂ ਸ਼੍ਰੇਣੀਆਂ ਨੂੰ ਰੱਦ ਕਰਨ ਦੀ ਆਗਿਆ ਦੇਵੇਗੀ। ਵੀਜ਼ਾ ਨਿਯਮਾਂ ਨੂੰ ਸਖਤ ਕਰਨ ਦੇ ਨਾਲ ਭਾਰਤ ਤੋਂ ਅਸਥਾਈ ਅਤੇ ਵਿਦੇਸ਼ੀ ਬਿਨੈਕਾਰ ਦੋਵਾਂ ਉੱਤੇ ਅਸਰ ਪਿਆ ਹੈ। ਤੇ ਦੱਸਦੀਏ, ਰਿਪੋਰਟ ਦੁਆਰਾ ਹਵਾਲਾ ਦਿੱਤੀ ਗਈ ਅੰਦਰੂਨੀ ਪੇਸ਼ਕਾਰੀ ਤੋਂ ਇਹ ਵੀ ਪਤਾ ਚੱਲਿਆ ਕਿ ਭਾਰਤੀ ਨਾਗਰਿਕਾਂ ਦੁਆਰਾ ਸ਼ਰਨ ਦੇ ਦਾਅਵੇ 2023 ਦੇ ਮੱਧ ਵਿੱਚ ਪ੍ਰਤੀ ਮਹੀਨਾ 500 ਤੋਂ ਘੱਟ ਤੋਂ ਵੱਧ ਕੇ ਜੁਲਾਈ 2024 ਤੱਕ ਲਗਭਗ 2000 ਹੋ ਗਏ ਨੇ, ਜਿਹਦੇ ਨਾਲ ਵਾਧੂ ਜਾਂਚ ਕੀਤੀ ਗਈ। ਭਾਰਤ ਤੋਂ ਅਸਥਾਈ ਨਿਵਾਸੀ ਵੀਜ਼ੇ ਦੇ ਲਈ ਪ੍ਰਕਿਰਿਆ ਦਾ ਸਮਾਂ ਵੀ ਵਧਿਆ, ਜਦੋਂ ਕਿ ਪ੍ਰਵਾਨਗੀਆਂ ਵਿੱਚ ਗਿਰਾਵਟ ਆਈ, ਕਿਉਂਕਿ ਤਸਦੀਕ ਦੇ ਲਈ ਵਧੇਰੇ ਸਰੋਤ ਸਮਰਪਿਤ ਕੀਤੇ ਗਏ ਸੀ। ਯੂਨੀਵਰਸਿਟੀਆਂ ਪਹਿਲਾਂ ਹੀ ਪ੍ਰਭਾਵ ਮਹਿਸੂਸ ਕਰ ਰਹੀਆਂ ਨੇ। ਕੈਨੇਡਾ ਦੇ ਸਭ ਤੋਂ ਵੱਡੇ ਇੰਜੀਨੀਅਰਿੰਗ ਸਕੂਲ ਦੇ ਘਰ ਵਾਟਰਲੂ ਯੂਨੀਵਰਸਿਟੀ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੇ ਅੰਡਰ ਗ੍ਰੈਜੂਏਟ ਅਤੇ ਗ੍ਰੈਜੂਏਟ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣ ਵਾਲੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਦੋ ਤਿਮਾਹੀ ਗਿਰਾਵਟ ਦੀ ਰਿਪੋਰਟ ਦਰਜ ਕੀਤੀ ਹੈ। ਵਾਟਰਲੂ ਯੂਨੀਵਰਸਿਟੀ ਵਿਖੇ ਰਣਨੀਤਿਕ ਦਾਖਲਾ ਪ੍ਰਬੰਧਨ ਦੇ ਐਸੋਸੀਏਸ਼ਨ ਉਪ ਪ੍ਰਧਾਨ ਇਆਨ ਫੈਡਰਬਰਗ ਨੇ ਰਾਇਟਰਜ਼ ਨੂੰ ਦੱਸਿਆ ਕਿ ਇਸ ਬਦਲਾਵ ਨੇ ਸੰਸਥਾ ਦੇ ਵਿਭਿੰਨਤਾ ਪ੍ਰੋਫਾਈਲ ਨੂੰ ਬਦਲ ਦਿੱਤਾ ਹੈ। ਮੀਡੀਆ ਦੇ ਸਵਾਲਾਂ ਦੇ ਜਵਾਬ ਦੇ ਵਿੱਚ IRCC ਨੇ ਕਿਹਾ ਕਿ ਉਸਨੇ ਬੇਲੋੜੀ ਸਰਹੱਦੀ ਮਾਤਰਾ ਘਟਾਉਣ, ਜਾਣਕਾਰੀ ਸਾਂਝੀ ਕਰਨ ਨੂੰ ਵਧਾਉਣ ਅਤੇ ਗੈਰ ਸੱਚੇ ਸੈਲਾਨੀਆਂ ਅਤੇ ਗੈਰ ਕਾਨੂੰਨੀ ਕ੍ਰੋਸਿੰਗਾਂ ਨੂੰ ਘਟਾਉਣ ਦੇ ਲਈ ਠੋਸ ਕਦਮ ਚੁੱਕੇ ਨੇ। ਵਿਭਾਗ ਨੇ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਗੈਰ ਕਾਨੂੰਨੀ ਅਮਰੀਕੀ ਕ੍ਰੋਸਿੰਗ ਦੇ ਵਿੱਚ 97% ਦੀ ਗਿਰਾਵਟ ਅਤੇ ਧੋਖਾਧੜੀ ਦੇ ਲਈ ਵੀਜ਼ਾ ਬਿਨੈਕਾਰਾਂ ਦੇ ਵਿੱਚ 25% ਵਾਧੇ ਦੀ ਰਿਪੋਰਟ ਦਰਜ ਕੀਤੀ ਹੈ।
ਅਧਿਕਾਰੀਆਂ ਨੇ ਕਿਹਾ ਕਿ ਵੱਡੇ ਪੱਧਰ ਉੱਤੇ ਰੱਦ ਕਰਨ ਦੀਆਂ ਸ਼ਕਤੀਆਂ ਦੀ ਕਿਸੇ ਵੀ ਵਰਤੋਂ ਲਈ ਗਵਰਨਰ ਇਨ ਕੌਂਸਲ ਦੁਆਰਾ ਪ੍ਰਵਾਨਗੀ ਦੀ ਲੋੜ ਹੋਵੇਗੀ ਅਤੇ ਇਸ ਨੂੰ ਕੈਨੇਡਾ ਗਜ਼ਟ ਵਿੱਚ ਪ੍ਰਕਾਸ਼ਿਤ ਕੀਤਾ ਜਾਵੇਗਾ, ਜਿਹਦੇ ਵਿੱਚ ਕਾਰਨਾਂ, ਪ੍ਰਭਾਵਿਤ ਸਮੂਹਾਂ ਅਤੇ ਕਿਸੇ ਵੀ ਅਪਵਾਦ ਜਾਂ ਰਿਫੰਡ ਦਾ ਵੇਰਵਾ ਦਿੱਤਾ ਜਾਵੇਗਾ।
ਕੈਨੇਡੀਅਨ ਸਰਕਾਰ ਵੱਧ ਰਹੇ ਧੋਖਾਧੜੀ ਅਤੇ ਸ਼ਰਨ ਦੇ ਦਾਅਵਿਆਂ ਦੇ ਵਿਚਕਾਰ ਸਮੂਹਿਕ ਤੌਰ ਉੱਤੇ ਅਸਥਾਈ ਵੀਜ਼ਾ ਰੱਦ ਕਰਨ ਦੇ ਲਈ ਨਵੀਆਂ ਸ਼ਕਤੀਆਂ ਦੇਣ ਤੇ ਵਿਚਾਰ ਕਰ ਰਹੀ ਹੈ। ਕੈਨੇਡਾ ਭਾਰਤ ਅਤੇ ਬੰਗਲਾਦੇਸ਼ ਤੋਂ ਅਰਜ਼ੀਆਂ ਦੇ ਵਿੱਚੋਂ ਧੋਖਾਧੜੀ ਬਾਰੇ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਅਸਥਾਈ ਵੀਜ਼ਾ ਰੱਦ ਕਰਨ ਦੇ ਲਈ ਨਵੀਆਂ ਸ਼ਕਤੀਆਂ ਦਾ ਪ੍ਰਸਤਾਵ ਦੇ ਰਿਹਾ ਹੈ। ਇਹ ਕਦਮ ਬਿੱਲ C-12 ਦਾ ਹਿੱਸਾ ਮੌਜੂਦਾ ਐਮਰਜੈਂਸੀ ਟ੍ਰਿਗਰਾਂ ਦੇ ਨਾਲ-ਨਾਲ ਖਾਸ ਖੇਤਰਾਂ ਦੇ ਵਿੱਚ ਕੇਂਦਰਿਤ ਧੋਖਾਧੜੀ ਨੂੰ ਹੱਲ ਕਰਨ ਦਾ ਉਦੇਸ਼ ਰੱਖਦੀਆਂ ਨੇ। ਪ੍ਰਸਤਾਵਿਤ ਬਦਲਾਵ ਭਾਰਤ ਤੋਂ ਵਿਦਿਆਰਥੀ ਵੀਜ਼ਾ ਰੱਦ ਕਰਨ ਅਤੇ ਬਜਟ ਦੇ ਦਾਅਵਿਆਂ ਦੇ ਵਿੱਚ ਸ਼ਰਨ ਦੇ ਦਾਅਵਿਆਂ ਦੇ ਮਹੱਤਵਪੂਰਨ ਵਾਧੇ ਤੋਂ ਬਾਅਦ ਆਏ ਨੇ, ਜਿਸ ਦੇ ਨਾਲ ਯੂਨੀਵਰਸਿਟੀ ਦਾਖਲਾ ਅਤੇ ਦੁਵੱਲੇ ਸੰਬੰਧ ਪ੍ਰਭਾਵਿਤ ਹੁੰਦੇ ਨਜ਼ਰ ਆ ਰਹੇ ਨੇ।
ਦੱਸਦੀ ਇੱਕ ਨਿਊਜ਼ ਚੈਨਲ ਦੁਆਰਾ ਸਮੀਖਿਆ ਕੀਤੇ ਗਏ ਅੰਦਰੂਨੀ ਦਸਤਾਵੇਜ਼ਾਂ ਦੇ ਅਨੁਸਾਰ ਕੈਨੇਡੀਅਨ ਸਰਕਾਰ ਭਾਰਤ ਅਤੇ ਬੰਗਲਾਦੇਸ਼ ਤੋਂ ਅਰਜ਼ੀਆਂ ਦੇ ਵਿੱਚ ਸ਼ੱਕੀ ਧੋਖਾਧੜੀ ਦੇ ਕਾਰਨ ਅਸਥਾਈ ਵੀਜ਼ਾ ਸਮੂਹਾਂ ਨੂੰ ਰੱਦ ਕਰਨ ਦੇ ਲਈ ਨਵੀਆਂ ਸ਼ਕਤੀਆਂ ਦੀ ਮੰਗ ਕਰ ਰਹੀ ਹੈ। ਇਮੀਗ੍ਰੇਸ਼ਨ ਮੰਤਰੀ ਦੇ ਦਫ਼ਤਰ ਨੂੰ ਇੱਕ ਪੇਸ਼ਕਾਰੀ ਦੇ ਵਿੱਚ ਕਿਹਾ ਗਿਆ ਹੈ ਕਿ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਅਤੇ ਅਣਜਾਣ ਅਮਰੀਕੀ ਭਾਈਵਾਲਾਂ ਨੇ ਧੋਖਾਧੜੀ ਵਾਲੇ ਵਿਜ਼ਟਰ ਵੀਜ਼ਾ ਅਰਜ਼ੀਆਂ ਦੀ ਪਛਾਣ ਕਰਨ ਅਤੇ ਰੱਦ ਕਰਨ ਦੇ ਲਈ ਇੱਕ ਕਾਰਜ ਸਮੂਹ ਬਣਾਇਆ ਹੈ। ਰਿਪੋਰਟ ਦੇ ਵਿੱਚ ਭਾਰਤ ਅਤੇ ਬੰਗਲਾਦੇਸ਼ ਨੂੰ ਦੇਸ਼ ਵਿਸ਼ੇਸ਼ ਚੁਣੌਤੀਆਂ ਵਜੋਂ ਦਰਸਾਇਆ ਗਿਆ ਸੀ। ਪ੍ਰਸਤਾਵਿਤ ਸ਼ਕਤੀਆਂ ਬਿੱਲ C-12 ਦੇ ਵਿੱਚ ਸ਼ਾਮਲ ਨੇ, ਜੋ ਕਿ ਬਿੱਲ C-2 ਦੇ ਪੁਰਾਣੇ ਸੰਸਕਰਣ ਤੋਂ ਪ੍ਰਾਪਤ ਇੱਕ ਨਵੇਂ ਸਰਹੱਦੀ ਨਿਯੰਤਰਣ ਢਾਂਚੇ ਦਾ ਹਿੱਸਾ ਹੈ। ਇਹ ਵਿਵਸਥਾ ਓਟਵਾ ਨੂੰ ਮਹਾਂਮਾਰੀ, ਯੁੱਧਾਂ ਜਾਂ ਫਿਰ ਖਾਸ ਦੇਸ਼ਾਂ ਦੇ ਵੀਜ਼ਾ ਧਾਰਕਾਂ ਵਰਗੇ ਅਸਧਾਰਨ ਮਾਮਲਿਆਂ ਦੇ ਵਿੱਚ ਵੀਜ਼ਾ ਦੀਆਂ ਸ਼੍ਰੇਣੀਆਂ ਨੂੰ ਰੱਦ ਕਰਨ ਦੀ ਆਗਿਆ ਦੇਵੇਗੀ। ਵੀਜ਼ਾ ਨਿਯਮਾਂ ਨੂੰ ਸਖਤ ਕਰਨ ਦੇ ਨਾਲ ਭਾਰਤ ਤੋਂ ਅਸਥਾਈ ਅਤੇ ਵਿਦੇਸ਼ੀ ਬਿਨੈਕਾਰ ਦੋਵਾਂ ਉੱਤੇ ਅਸਰ ਪਿਆ ਹੈ। ਤੇ ਦੱਸਦੀਏ ਰਿਪੋਰਟ ਦੁਆਰਾ ਹਵਾਲਾ ਦਿੱਤੀ ਗਈ ਅੰਦਰੂਨੀ ਪੇਸ਼ਕਾਰੀ ਤੋਂ ਇਹ ਵੀ ਪਤਾ ਚੱਲਿਆ ਕਿ ਭਾਰਤੀ ਨਾਗਰਿਕਾਂ ਦੁਆਰਾ ਸ਼ਰਨ ਦੇ ਦਾਅਵੇ 2023 ਦੇ ਮੱਧ ਵਿੱਚ ਪ੍ਰਤੀ ਮਹੀਨਾ 500 ਤੋਂ ਘੱਟ ਤੋਂ ਵੱਧ ਕੇ ਜੁਲਾਈ 2024 ਤੱਕ ਲਗਭਗ 2000 ਹੋ ਗਏ ਨੇ, ਜਿਹਦੇ ਨਾਲ ਵਾਧੂ ਜਾਂਚ ਕੀਤੀ ਗਈ। ਭਾਰਤ ਤੋਂ ਅਸਥਾਈ ਨਿਵਾਸੀ ਵੀਜ਼ੇ ਦੇ ਲਈ ਪ੍ਰਕਿਰਿਆ ਦਾ ਸਮਾਂ ਵੀ ਵਧਿਆ, ਜਦੋਂ ਕਿ ਪ੍ਰਵਾਨਗੀਆਂ ਵਿੱਚ ਗਿਰਾਵਟ ਆਈ ਕਿਉਂਕਿ ਤਸਦੀਕ ਦੇ ਲਈ ਵਧੇਰੇ ਸਰੋਤ ਸਮਰਪਿਤ ਕੀਤੇ ਗਏ ਸੀ। ਯੂਨੀਵਰਸਿਟੀਆਂ ਪਹਿਲਾਂ ਹੀ ਪ੍ਰਭਾਵ ਮਹਿਸੂਸ ਕਰ ਰਹੀਆਂ ਨੇ। ਕੈਨੇਡਾ ਦੇ ਸਭ ਤੋਂ ਵੱਡੇ ਇੰਜੀਨੀਅਰਿੰਗ ਸਕੂਲ ਦੇ ਘਰ ਵਾਟਰਲੂ ਯੂਨੀਵਰਸਿਟੀ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੇ ਅੰਡਰ ਗ੍ਰੈਜੂਏਟ ਅਤੇ ਗ੍ਰੈਜੂਏਟ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣ ਵਾਲੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਦੋ ਤਿਮਾਹੀ ਗਿਰਾਵਟ ਦੀ ਰਿਪੋਰਟ ਦਰਜ ਕੀਤੀ ਹੈ। ਵਾਟਰਲੂ ਯੂਨੀਵਰਸਿਟੀ ਵਿਖੇ ਰਣਨੀਤਿਕ ਦਾਖਲਾ ਪ੍ਰਬੰਧਨ ਦੇ ਐਸੋਸੀਏਸ਼ਨ ਉਪ ਪ੍ਰਧਾਨ ਇਆਨ ਫੈਡਰਬਰਗ ਨੇ ਰਾਇਟਰਜ਼ ਨੂੰ ਦੱਸਿਆ ਕਿ ਇਸ ਬਦਲਾਵ ਨੇ ਸੰਸਥਾ ਦੇ ਵਿਭਿੰਨਤਾ ਪ੍ਰੋਫਾਈਲ ਨੂੰ ਬਦਲ ਦਿੱਤਾ ਹੈ। ਮੀਡੀਆ ਦੇ ਸਵਾਲਾਂ ਦੇ ਜਵਾਬ ਦੇ ਵਿੱਚ IRCC ਨੇ ਕਿਹਾ ਕਿ ਉਸਨੇ ਬੇਲੋੜੀ ਸਰਹੱਦੀ ਮਾਤਰਾ ਘਟਾਉਣ, ਜਾਣਕਾਰੀ ਸਾਂਝੀ ਕਰਨ ਨੂੰ ਵਧਾਉਣ ਅਤੇ ਗੈਰ ਸੱਚੇ ਸੈਲਾਨੀਆਂ ਅਤੇ ਗੈਰ ਕਾਨੂੰਨੀ ਕ੍ਰੋਸਿੰਗਾਂ ਨੂੰ ਘਟਾਉਣ ਦੇ ਲਈ ਠੋਸ ਕਦਮ ਚੁੱਕੇ ਨੇ। ਵਿਭਾਗ ਨੇ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਗੈਰ ਕਾਨੂੰਨੀ ਅਮਰੀਕੀ ਕ੍ਰੋਸਿੰਗ ਦੇ ਵਿੱਚ 97% ਦੀ ਗਿਰਾਵਟ ਅਤੇ ਧੋਖਾਧੜੀ ਦੇ ਲਈ ਵੀਜ਼ਾ ਬਿਨੈਕਾਰਾਂ ਦੇ ਵਿੱਚ 25% ਵਾਧੇ ਦੀ ਰਿਪੋਰਟ ਦਰਜ ਕੀਤੀ ਹੈ।
ਅਧਿਕਾਰੀਆਂ ਨੇ ਕਿਹਾ ਕਿ ਵੱਡੇ ਪੱਧਰ ਉੱਤੇ ਰੱਦ ਕਰਨ ਦੀਆਂ ਸ਼ਕਤੀਆਂ ਦੀ ਕਿਸੇ ਵੀ ਵਰਤੋਂ ਲਈ ਗਵਰਨਰ ਇਨ ਕੌਂਸਲ ਦੁਆਰਾ ਪ੍ਰਵਾਨਗੀ ਦੀ ਲੋੜ ਹੋਵੇਗੀ ਅਤੇ ਇਸ ਨੂੰ ਕੈਨੇਡਾ ਗਜ਼ਟ ਵਿੱਚ ਪ੍ਰਕਾਸ਼ਿਤ ਕੀਤਾ ਜਾਵੇਗਾ, ਜਿਹਦੇ ਵਿੱਚ ਕਾਰਨਾਂ, ਪ੍ਰਭਾਵਿਤ ਸਮੂਹਾਂ ਅਤੇ ਕਿਸੇ ਵੀ ਅਪਵਾਦ ਜਾਂ ਰਿਫੰਡ ਦਾ ਵੇਰਵਾ ਦਿੱਤਾ ਜਾਵੇਗਾ।
ਕੈਨੇਡੀਅਨ ਸਰਕਾਰ ਵੱਧ ਰਹੇ ਧੋਖਾਧੜੀ ਅਤੇ ਸ਼ਰਨ ਦੇ ਦਾਅਵਿਆਂ ਦੇ ਵਿਚਕਾਰ ਸਮੂਹਿਕ ਤੌਰ ਉੱਤੇ ਅਸਥਾਈ ਵੀਜ਼ਾ ਰੱਦ ਕਰਨ ਦੇ ਲਈ ਨਵੀਆਂ ਸ਼ਕਤੀਆਂ ਦੇਣ ਤੇ ਵਿਚਾਰ ਕਰ ਰਹੀ ਹੈ। ਕੈਨੇਡਾ ਭਾਰਤ ਅਤੇ ਬੰਗਲਾਦੇਸ਼ ਤੋਂ ਅਰਜ਼ੀਆਂ ਦੇ ਵਿੱਚੋਂ ਧੋਖਾਧੜੀ ਬਾਰੇ ਚਿੰਤਾਵਾਂ ਦਾ ਹਵਾਲਾ ਦਿੰਦੇ ਹੋਏ ਅਸਥਾਈ ਵੀਜ਼ਾ ਰੱਦ ਕਰਨ ਦੇ ਲਈ ਨਵੀਆਂ ਸ਼ਕਤੀਆਂ ਦਾ ਪ੍ਰਸਤਾਵ ਦੇ ਰਿਹਾ ਹੈ। ਇਹ ਕਦਮ ਬਿੱਲ C-12 ਦਾ ਹਿੱਸਾ ਮੌਜੂਦਾ ਐਮਰਜੈਂਸੀ ਟ੍ਰਿਗਰਾਂ ਦੇ ਨਾਲ-ਨਾਲ ਖਾਸ ਖੇਤਰਾਂ ਦੇ ਵਿੱਚ ਕੇਂਦਰਿਤ ਧੋਖਾਧੜੀ ਨੂੰ ਹੱਲ ਕਰਨ ਦਾ ਉਦੇਸ਼ ਰੱਖਦੀਆਂ ਨੇ। ਪ੍ਰਸਤਾਵਿਤ ਬਦਲਾਵ ਭਾਰਤ ਤੋਂ ਵਿਦਿਆਰਥੀ ਵੀਜ਼ਾ ਰੱਦ ਕਰਨ ਅਤੇ ਬਜਟ ਦੇ ਦਾਅਵਿਆਂ ਦੇ ਵਿੱਚ ਸ਼ਰਨ ਦੇ ਦਾਅਵਿਆਂ ਦੇ ਮਹੱਤਵਪੂਰਨ ਵਾਧੇ ਤੋਂ ਬਾਅਦ ਆਏ ਨੇ, ਜਿਸ ਦੇ ਨਾਲ ਯੂਨੀਵਰਸਿਟੀ ਦਾਖਲਾ ਅਤੇ ਦੁਵੱਲੇ ਸੰਬੰਧ ਪ੍ਰਭਾਵਿਤ ਹੁੰਦੇ ਨਜ਼ਰ ਆ ਰਹੇ ਨੇ।
ਦਰਅਸਲ ਇੱਕ ਨਿਊਜ਼ ਚੈਨਲ ਦੁਆਰਾ ਸਮੀਖਿਆ ਕੀਤੇ ਗਏ ਅੰਦਰੂਨੀ ਦਸਤਾਵੇਜ਼ਾਂ ਦੇ ਅਨੁਸਾਰ ਕੈਨੇਡੀਅਨ ਸਰਕਾਰ ਭਾਰਤ ਅਤੇ ਬੰਗਲਾਦੇਸ਼ ਤੋਂ ਅਰਜ਼ੀਆਂ ਦੇ ਵਿੱਚ ਸ਼ੱਕੀ ਧੋਖਾਧੜੀ ਦੇ ਕਾਰਨ ਅਸਥਾਈ ਵੀਜ਼ਾ ਸਮੂਹਾਂ ਨੂੰ ਰੱਦ ਕਰਨ ਦੇ ਲਈ ਨਵੀਆਂ ਸ਼ਕਤੀਆਂ ਦੀ ਮੰਗ ਕਰ ਰਹੀ ਹੈ। ਇਮੀਗ੍ਰੇਸ਼ਨ ਮੰਤਰੀ ਦੇ ਦਫ਼ਤਰ ਨੂੰ ਇੱਕ ਪੇਸ਼ਕਾਰੀ ਦੇ ਵਿੱਚ ਕਿਹਾ ਗਿਆ ਹੈ ਕਿ ਇਮੀਗ੍ਰੇਸ਼ਨ, ਸ਼ਰਨਾਰਥੀ ਅਤੇ ਨਾਗਰਿਕਤਾ ਕੈਨੇਡਾ, ਬਾਰਡਰ ਸਰਵਿਸਿਜ਼ ਏਜੰਸੀ ਅਤੇ ਅਣਜਾਣ ਅਮਰੀਕੀ ਭਾਈਵਾਲਾਂ ਨੇ ਧੋਖਾਧੜੀ ਵਾਲੇ ਵਿਜ਼ਟਰ ਵੀਜ਼ਾ ਅਰਜ਼ੀਆਂ ਦੀ ਪਛਾਣ ਕਰਨ ਅਤੇ ਰੱਦ ਕਰਨ ਦੇ ਲਈ ਇੱਕ ਕਾਰਜ ਸਮੂਹ ਬਣਾਇਆ ਹੈ। ਰਿਪੋਰਟ ਦੇ ਵਿੱਚ ਭਾਰਤ ਅਤੇ ਬੰਗਲਾਦੇਸ਼ ਨੂੰ ਦੇਸ਼ ਵਿਸ਼ੇਸ਼ ਚੁਣੌਤੀਆਂ ਵਜੋਂ ਦਰਸਾਇਆ ਗਿਆ ਸੀ। ਪ੍ਰਸਤਾਵਿਤ ਸ਼ਕਤੀਆਂ ਬਿੱਲ C-12 ਦੇ ਵਿੱਚ ਸ਼ਾਮਲ ਨੇ, ਜੋ ਕਿ ਬਿੱਲ C-2 ਦੇ ਪੁਰਾਣੇ ਸੰਸਕਰਣ ਤੋਂ ਪ੍ਰਾਪਤ ਇੱਕ ਨਵੇਂ ਸਰਹੱਦੀ ਨਿਯੰਤਰਣ ਢਾਂਚੇ ਦਾ ਹਿੱਸਾ ਹੈ। ਇਹ ਵਿਵਸਥਾ ਓਟਵਾ ਨੂੰ ਮਹਾਂਮਾਰੀ, ਯੁੱਧਾਂ ਜਾਂ ਫਿਰ ਖਾਸ ਦੇਸ਼ਾਂ ਦੇ ਵੀਜ਼ਾ ਧਾਰਕਾਂ ਵਰਗੇ ਅਸਧਾਰਨ ਮਾਮਲਿਆਂ ਦੇ ਵਿੱਚ ਵੀਜ਼ਾ ਦੀਆਂ ਸ਼੍ਰੇਣੀਆਂ ਨੂੰ ਰੱਦ ਕਰਨ ਦੀ ਆਗਿਆ ਦੇਵੇਗੀ। ਵੀਜ਼ਾ ਨਿਯਮਾਂ ਨੂੰ ਸਖਤ ਕਰਨ ਦੇ ਨਾਲ ਭਾਰਤ ਤੋਂ ਅਸਥਾਈ ਅਤੇ ਵਿਦੇਸ਼ੀ ਬਿਨੈਕਾਰ ਦੋਵਾਂ ਉੱਤੇ ਅਸਰ ਪਿਆ ਹੈ। 83 ਰਿਪੋਰਟ ਦੁਆਰਾ ਹਵਾਲਾ ਦਿੱਤੀ ਗਈ ਅੰਦਰੂਨੀ ਪੇਸ਼ਕਾਰੀ ਤੋਂ ਇਹ ਵੀ ਪਤਾ ਚੱਲਿਆ ਕਿ ਭਾਰਤੀ ਨਾਗਰਿਕਾਂ ਦੁਆਰਾ ਸ਼ਰਨ ਦੇ ਦਾਅਵੇ 2023 ਦੇ ਮੱਧ ਵਿੱਚ ਪ੍ਰਤੀ ਮਹੀਨਾ 500 ਤੋਂ ਘੱਟ ਤੋਂ ਵੱਧ ਕੇ ਜੁਲਾਈ 2024 ਤੱਕ ਲਗਭਗ 2000 ਹੋ ਗਏ ਨੇ, ਜਿਹਦੇ ਨਾਲ ਵਾਧੂ ਜਾਂਚ ਕੀਤੀ ਗਈ। ਭਾਰਤ ਤੋਂ ਅਸਥਾਈ ਨਿਵਾਸੀ ਵੀਜ਼ੇ ਦੇ ਲਈ ਪ੍ਰਕਿਰਿਆ ਦਾ ਸਮਾਂ ਵੀ ਵਧਿਆ, ਜਦੋਂ ਕਿ ਪ੍ਰਵਾਨਗੀਆਂ ਵਿੱਚ ਗਿਰਾਵਟ ਆਈ ਕਿਉਂਕਿ ਤਸਦੀਕ ਦੇ ਲਈ ਵਧੇਰੇ ਸਰੋਤ ਸਮਰਪਿਤ ਕੀਤੇ ਗਏ ਸੀ। ਯੂਨੀਵਰਸਿਟੀਆਂ ਪਹਿਲਾਂ ਹੀ ਪ੍ਰਭਾਵ ਮਹਿਸੂਸ ਕਰ ਰਹੀਆਂ ਨੇ। ਕੈਨੇਡਾ ਦੇ ਸਭ ਤੋਂ ਵੱਡੇ ਇੰਜੀਨੀਅਰਿੰਗ ਸਕੂਲ ਦੇ ਘਰ ਵਾਟਰਲੂ ਯੂਨੀਵਰਸਿਟੀ ਨੇ ਪਿਛਲੇ ਕੁਝ ਸਾਲਾਂ ਦੇ ਵਿੱਚ ਆਪਣੇ ਅੰਡਰ ਗ੍ਰੈਜੂਏਟ ਅਤੇ ਗ੍ਰੈਜੂਏਟ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਹੋਣ ਵਾਲੇ ਭਾਰਤੀ ਵਿਦਿਆਰਥੀਆਂ ਦੀ ਗਿਣਤੀ ਵਿੱਚ ਦੋ ਤਿਮਾਹੀ ਗਿਰਾਵਟ ਦੀ ਰਿਪੋਰਟ ਦਰਜ ਕੀਤੀ ਹੈ। ਵਾਟਰਲੂ ਯੂਨੀਵਰਸਿਟੀ ਵਿਖੇ ਰਣਨੀਤਿਕ ਦਾਖਲਾ ਪ੍ਰਬੰਧਨ ਦੇ ਐਸੋਸੀਏਸ਼ਨ ਉਪ ਪ੍ਰਧਾਨ ਇਆਨ ਫੈਡਰਬਰਗ ਨੇ ਰਾਇਟਰਜ਼ ਨੂੰ ਦੱਸਿਆ ਕਿ ਇਸ ਬਦਲਾਵ ਨੇ ਸੰਸਥਾ ਦੇ ਵਿਭਿੰਨਤਾ ਪ੍ਰੋਫਾਈਲ ਨੂੰ ਬਦਲ ਦਿੱਤਾ ਹੈ। ਮੀਡੀਆ ਦੇ ਸਵਾਲਾਂ ਦੇ ਜਵਾਬ ਦੇ ਵਿੱਚ IRCC ਨੇ ਕਿਹਾ ਕਿ ਉਸਨੇ ਬੇਲੋੜੀ ਸਰਹੱਦੀ ਮਾਤਰਾ ਘਟਾਉਣ, ਜਾਣਕਾਰੀ ਸਾਂਝੀ ਕਰਨ ਨੂੰ ਵਧਾਉਣ ਅਤੇ ਗੈਰ ਸੱਚੇ ਸੈਲਾਨੀਆਂ ਅਤੇ ਗੈਰ ਕਾਨੂੰਨੀ ਕ੍ਰੋਸਿੰਗਾਂ ਨੂੰ ਘਟਾਉਣ ਦੇ ਲਈ ਠੋਸ ਕਦਮ ਚੁੱਕੇ ਨੇ। ਵਿਭਾਗ ਨੇ ਪਿਛਲੇ ਸਾਲ ਦੀ ਇਸੇ ਮਿਆਦ ਦੇ ਮੁਕਾਬਲੇ ਗੈਰ ਕਾਨੂੰਨੀ ਅਮਰੀਕੀ ਕ੍ਰੋਸਿੰਗ ਦੇ ਵਿੱਚ 97% ਦੀ ਗਿਰਾਵਟ ਅਤੇ ਧੋਖਾਧੜੀ ਦੇ ਲਈ ਵੀਜ਼ਾ ਬਿਨੈਕਾਰਾਂ ਦੇ ਵਿੱਚ 25% ਵਾਧੇ ਦੀ ਰਿਪੋਰਟ ਦਰਜ ਕੀਤੀ ਹੈ।
ਅਧਿਕਾਰੀਆਂ ਨੇ ਕਿਹਾ ਕਿ ਵੱਡੇ ਪੱਧਰ ਉੱਤੇ ਰੱਦ ਕਰਨ ਦੀਆਂ ਸ਼ਕਤੀਆਂ ਦੀ ਕਿਸੇ ਵੀ ਵਰਤੋਂ ਲਈ ਗਵਰਨਰ ਇਨ ਕੌਂਸਲ ਦੁਆਰਾ ਪ੍ਰਵਾਨਗੀ ਦੀ ਲੋੜ ਹੋਵੇਗੀ ਅਤੇ ਇਸ ਨੂੰ ਕੈਨੇਡਾ ਗਜ਼ਟ ਵਿੱਚ ਪ੍ਰਕਾਸ਼ਿਤ ਕੀਤਾ ਜਾਵੇਗਾ, ਜਿਹਦੇ ਵਿੱਚ ਕਾਰਨਾਂ, ਪ੍ਰਭਾਵਿਤ ਸਮੂਹਾਂ ਅਤੇ ਕਿਸੇ ਵੀ ਅਪਵਾਦ ਜਾਂ ਰਿਫੰਡ ਦਾ ਵੇਰਵਾ ਦਿੱਤਾ ਜਾਵੇਗਾ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।